ਜਿਹੜੇ ਅਮਰਨਾਥ ਨਹੀਂ ਜਾ ਸਕਦੇ, ਇੱਥੇ ਆ ਕੇ ਦਰਸ਼ਨ ਕਰਨ।
ਹੂੰ।
ਇਸ ਕਰਕੇ ਅੰਮ੍ਰਿਤਸਰ ਵਾਸੀਆਂ ਨੂੰ ਦੇ ਕਰਕੇ ਮਤਲਬ ਕਿ ਇੱਕ ਬਣ- ਅ, ਸ਼ਿੰਗਾਰ ਕੀਤਾ ਗਿਆ ਬਾਬਾ ਬਰਫਾਨੀ ਜੀ ਦਾ।
ਕਿੰਨੇ ਸ਼ਿਵਲਿੰਗ ਬਣਾਏ ਗਏ ਨੇ?
ਪੰਜ ਸ਼ਿਵਲਿੰਗ ਬਣੇ ਆ ਜੀ।
ਹੂੰ।
ਹਾਂਜੀ।
ਤੇ ਕਿਵੇਂ ਬਰਫ਼ ਟਿਕ ਜਾਂਦੀ ਹੈ?
ਬਰਫ਼ ਬਾਬਾ ਜੀ ਦੀ ਕਿਰਪਾ ਆ, ਹਰ ਸਾਲ ਇਹੀ ਸ਼- ਮਤਲਬ ਕਿ ਸ਼ਿੰਗਾਰ ਕਰੀਦੇ ਹੀ ਕਰੀਦੇ ਆ, ਮਤਲਬ ਕਿ ਬਾਬਾ ਬਰਫਾਨੀ ਦਾ ਵੀ ਸ਼ਿੰਗਾਰ ਉਹਦੇ ਵਿੱਚ ਐਡ ਹੁੰਦਾ।
ਹੂੰ।
ਹਾਂ, ਤੇ ਬਰਫ਼ ਸਵੇਰ ਤੱਕ ਪੰਜਾਹ ਪਰਸੈਂਟ ਮਤਲਬ ਕਿ ਰਹਿਣੀ, ਸ਼ਿੰਗਾਰ ਇਸ ਤਰ੍ਹਾਂ ਦਾ ਤਰ੍ਹਾਂ ਰਹਿਣਾ, ਬਰਫ਼ ਨਹੀਂ ਪਿਘਲੇਗੀ।
ਤੇ ਇਹ ਅੱਛਾ ਜੀ।
ਹਾਂਜੀ।
ਤੇ ਇਹ ਰੰਗ ਕਿਵੇਂ ਕਰਾਏ ਜਾਂਦੇ ਜੀ ਇਹਨਾਂ?
ਇਹ ਕਲਰ ਮਤਲਬ ਕਿ ਇੱਕ ਪਾ ਕੇ ਵੱਖਰੀ ਵੱਖਰੀ ਸਿੱਲੀਆਂ ਮਤਲਬ ਕਿ ਮੰਗਵਾਈ ਦੀਆਂ ਅਸੀਂ, ਪੰਜ ਪੰਜ ਪੀਸ ਮਤਲਬ ਕਿ ਇਹ ਪ- ਪਹਿਲਾਂ ਉਹਨਾਂ ਨੂੰ ਕਹਿਣਾ ਪੈਂਦਾ, ਫਿਰ ਉਸ ਕਰਕੇ ਮਸ਼ੀਨ ਦੇ ਨਾਲ ਗ੍ਰਾਈਂਡ ਕਰਕੇ ਤੇ ਬਣਾ ਕੇ ਬਾਲਟੀਆਂ ਦੇ ਵਿੱਚ ਉੱਪਰ ਪਿੱਲਰ ਦੇ ਪਿੱਲਰ ਖੜੇ ਕੀਤੇ ਜਾਂਦੇ ਆ।
ਇਹੋ ਜਿਹਾ ਪਾਵਨ ਸਰੂਪ ਕਿੱਥੇ ਮਿਲਦਾ ਦੇਖਣ ਨੂੰ?
ਇਹ ਸਿਰਫ ਸ਼ਮ ਸ਼ਮਸ਼ਾਨ 'ਚ ਹੀ, ਇੱਥੇ ਹੀ ਸ਼ਿਵਪੁਰੀ ਦੇ ਵਿੱਚ ਹੀ ਮਿਲਦਾ।
ਹੂੰ।
ਬਾਕੀ ਹੋਰ ਵੀ ਛੋਟ ਸ਼ਿਵਾਲਿਆਂ 'ਚ ਮਤਲਬ ਕਿ ਹੁੰਦੇ ਆ, ਮਗਰ ਇੱਥੇ ਸਭ ਤੋਂ ਤਗੜਾ ਬਣਾਇਆ ਜਾਂਦਾ।
ਹੂੰ। ਹੂੰ।
ਹਾਂਜੀ।
ਤੇ ਕਿੰਨੇ ਸਾਲ ਤੋਂ ਕਰ ਰਹੇ ਜੀ ਇਹ ਸੇਵਾ?
ਇਹ ਜੀ ਹੋ ਗਏ ਆ ਨੌ ਸਾਲ ਹੋ ਗਏ ਆ।
ਅੱਛਾ।
ਹਾਂ, ਨੌ ਦਸ ਸਾਲ ਹੋ ਗਏ। ਹਾਂਜੀ, ਹਾਂ, ਨੌ ਸਾਲ ਹੋ ਗਏ ਆ ਇੱਥੇ ਸਾਨੂੰ ਵੀ ਆਉਂਦੇ। ਹਰ ਇੱਕ ਦੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ, ਸਾਰੇ ਆਉਂਦੇ ਆ, ਭਰੀਆਂ ਝੋਲੀਆਂ ਲੈ ਕੇ ਜਾਂਦੇ ਆ।
ਸ਼ਿਵਲਿੰਗ ਬਣਿਆ ਜੇ ਬਰਫ਼ ਦਾ, ਤੀਸਰਾ ਸ਼ਿੰਗਾਰ ਹੈ, ਸ਼ਿਵਪੁਰੀ ਸ਼ਿਵਾਲਾ ਹੈ। ਇੱਥੋਂ ਦੀ ਬਹੁਤ ਮੰਨਤਾ ਹੈ। ਦੁਨੀਆ ਧੂਮ ਧਾਮ ਨਾਲ ਰਾਤੀ ਦਸ ਵਜੇ ਤੱਕ ਇੱਥੇ ਆਉਂਦੀ ਜੇ। ਸਵੇਰੇ ਸਾਢੇ ਪੰਜ ਰੁਦਰ ਅਭਿਸ਼ੇਕ ਹੁੰਦਾ ਐਵਰੀ ਮੰਡੇ, ਤੇ ਬਾਕੀ ਹਰ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਹੂੰ। ਹੂੰ।
ਬਾਕੀ ਤੁਹਾਡੇ ਸਾਹਮਣੇ ਹੀ ਆ, ਸੰਗਤਾਂ ਖੜੀਆਂ ਨੇ।
ਤੇ ਸ਼- ਅ, ਬਰਫ਼ ਦੇ ਬਣਾਉਣ ਦਾ ਕੀ ਮਕਸਦ ਹੈ?
ਬਰਫ਼ ਦਾ ਬਣਾਉਣ ਦਾ ਇਹੀ ਹੈ ਕਿ ਬਰਫਾਨੀ ਬਾਬਾ ਜੀ ਕਹੇ ਜਾਂਦੇ ਆ, ਤੇ ਅਸੀਂ ਇੱਥੇ ਬਰਫਾਨੀ ਬਾਬਾ ਜੀ ਬਣਾ ਲੈਂਦੇ ਆ।
ਹੂੰ। ਹੂੰ।
ਅਮਰਨਾਥ ਦੀ ਯਾਤਰਾ ਲੋਕ ਸ਼ਿਵਲਿੰਗ ਦੇਖਣ ਜਾਂਦੇ ਆ, ਅਸੀਂ ਇੱਥੇ ਹੀ ਸ਼ਿਵਲਿੰਗ ਬਣਾਇਆ ਹੋਇਆ ਬਾਬਾ ਭੋਲੇਨਾਥ ਜੀ ਦਾ।
ਹੂੰ। ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਤੇ ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਇਹੀ ਅਮਰਨਾਥ ਦੀ ਯਾਤਰਾ ਹੈ, ਇਹੀ ਦਰਸ਼ਨ ਕਰਕੇ ਜਾਓ, ਤੁਹਾਡੀ ਮਨੋਕਾਮਨਾ ਪੂਰਨ ਹੋਣਗੀਆਂ।
ਇੱਥੇ ਸ਼ਿੰਗਾਰ ਹਮੇਸ਼ਾ ਹਰ ਸਾਲ ਬਹੁਤ ਸੋਹਣਾ ਹੁੰਦਾ ਵੈ, ਪਰ ਇਸ ਵਾਰੀ ਇਹ ਜਿਹੜਾ ਅੱਜ ਦਾ ਸ਼ਿੰਗਾਰ ਹੋਇਆ, ਇਹਦੇ ਬਾਰੇ ਅਸੀਂ ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਕੁਛ ਕਹਿਣ, ਕਹਿ ਨਹੀਂ ਸਕਦੇ ਅਸੀਂ। ਅੰਮ੍ਰਿਤਸਰ ਵਾਸੀਆਂ ਵਾਸਤੇ ਇਹ ਇੱਕ ਬੜੀ ਵੱਡੀ ਅਸਥਾਨ ਹੈਗਾ ਵੈ, ਜਿੱਥੇ ਸਾਰੇ ਆਉਂਦੇ ਹੈ, ਜਿੱਥੇ ਦੁਨੀਆ ਦੇ ਸਾਰੇ ਇਨਸਾਨਾਂ ਦਾ ਅੰਤ ਹੈਗਾ ਵੈ। ਇਹ ਸ਼ਿੰਗਾਰ ਮੈਂ ਕਹਿੰਦੀ ਸਾਡੀ ਸਮਝ ਤੋਂ ਪਰੇ ਹੈਗਾ, ਕਿੰਨੀ ਮਿਹਨਤ ਦੇ ਨਾਲ ਕੀਤਾ ਗਿਆ ਵੈ, ਕਿੰਨੀ ਸ਼ਰਧਾ ਦੇ ਨਾਲ ਕੀਤਾ ਗਿਆ ਵੈ, ਸਾਡੀ ਸਮਝ ਤੋਂ ਪਰੇ ਹੈਗਾ। ਮੈਂ ਤਾਂ ਇਹੀ ਕਹਾਂਗੀ ਕਿ ਸਾਰੇ ਜਣੇ ਇੱਥੇ ਆਓ, ਅੱਜ ਦਾ ਸ਼ਿੰਗਾਰ ਦਾ ਆਨੰਦ ਮਾਣੋ ਤੇ ਆਪਣੇ ਆਪ ਨੂੰ ਸੁਭਾ ਸੁਭਾਗਿਆਵਤੀ ਸਮਝੋ।
ਕਿੰਨੀ ਕੁ ਮਿਹਨਤ ਲੱਗਦੀ ਹੈ ਇਹਦੇ ਵਿੱਚ?
ਸਰ, ਇਹ ਸ਼ਿੰਗਾਰ ਦੋ ਵਜੇ ਤੋਂ ਸ਼ੁਰੂ ਹੋ ਜਾਂਦਾ ਵਾ ਹੋਣਾ, ਦੋ ਤੋਂ ਤਿੰਨ ਘੰਟੇ ਦੇ ਵਿੱਚ ਸ਼ਿੰਗਾਰ ਕੰਪਲੀਟ ਹੁੰਦਾ ਪੂਰਾ।
ਜਿੱਦਾਂ ਬਰਫ਼ ਦੇ ਸ਼ਿਵਲਿੰਗ ਬਣੇ ਆ, ਕਿੱਦਾਂ ਕਿੰਨੇ ਕਿਸ- ਕਿੱਦਾਂ ਲੱਗ ਰਿਹਾ ਦੇਖ ਕੇ?
ਹਾਂਜੀ। ਸਰ, ਸਾਨੂੰ ਤਾਂ ਬਹੁਤ ਅੱਛਾ ਲੱਗ ਰਿਹਾ। ਅਸੀਂ ਇੱਥੋਂ ਦੇ ਰਹਿਣ ਵਾਲੇ ਹੈਗੇ, ਸਾਨੂੰ ਤਾਂ ਬਹੁਤ ਅੱਛਾ ਲੱਗ ਰਿਹਾ ਵਾ। ਅਸੀਂ ਤਾਂ ਸਗੋਂ ਆਪਣੇ ਆਸ-ਪਾਸ ਵਾਲਿਆਂ ਨੂੰ ਵੀ ਕਹਿੰਦੇ ਆ ਕਿ ਜੇ ਸਾਵਨ ਦੇ ਮਹੀਨੇ 'ਚ ਕਿਸੇ ਨੇ ਸ਼ਿੰਗਾਰ ਦੇਖਣਾ ਤਾਂ ਸ਼ਿਵਪੁਰੀ ਦਾ ਜਾ ਕੇ ਸ਼ਿੰਗਾਰ ਦੇਖੇ।
ਬਾਰੇ।
ਸਰ, ਅੱਜ ਬਾਬਾ ਜੀ ਦਾ ਤੀਸਰਾ ਸ਼ਿੰਗਾਰ ਹੋਇਆ ਸ਼ਿਵਾਲਾ ਸ਼ਿਵਪੁਰੀ।
ਜੋ ਸੇਮ ਦਰਸ਼ਨ ਅਮਰਨਾਥ ਬਰਫਾਨੀ ਬਾਬਾ ਜੀ ਦੇ ਹੁੰਦੇ ਨੇ, ਸੇਮ ਅੱਜ ਦਰਸ਼ਨ ਸ਼ਿਵਾਲਾ ਸ਼ਿਵਪੁਰੀ ਹੋ ਰਹੇ ਨੇ ਸੰਗਤਾਂ ਨੂੰ।
ਹੂੰ
ਬੜੀ ਬੜੀ ਦੂਰੋਂ ਸੰਗਤਾਂ ਆਉਂਦੀਆਂ ਦਰਸ਼ਨ ਕਰਨ ਬਾਬਾ ਜੀ ਦੇ।
ਹੂੰ
ਸਵੇਰੇ ਰੁਦਰ ਅਭਿਸ਼ੇਕ ਹੁੰਦਾ ਬਾਬਾ ਜੀ ਦਾ ਤੇ ਸ਼ਾਮੀ ਬਾਬਾ ਜੀ ਦਾ ਸ਼ਿੰਗਾਰ ਕੀਤਾ ਜਾਂਦਾ ਅਲੱਗ-ਅਲੱਗ ਤਰ੍ਹਾਂ ਦਾ। ਹਰ ਸੋਮਵਾਰ ਅਲੱਗ-ਅਲੱਗ ਸ਼ਿੰਗਾਰ ਹੁੰਦਾ ਜੀ।
ਹੂੰ ਤੇ ਇਹਦੇ ਵਾਸਤੇ ਕੀ ਅੱਜ ਸਪੈਸ਼ਲ ਕੀਤਾ ਗਿਆ?
ਸਪੈਸ਼ਲ ਸਰ ਸਵੇਰ ਤੋਂ ਹੀ ਤਿਆਰੀਆਂ ਲੱਗੀਆਂ ਹੋਈਆਂ ਸੀ। ਸਾਰੇ ਲੜਕੇ ਪਹਿਲੇ ਬਰਫ਼ ਦੀ ਸਾਰੀ ਪਿਸਾਈ ਵਗੈਰਾ ਕਰਾਈ ਗਈ, ਉਸ ਤੋਂ ਬਾਅਦ ਸਾਰੇ ਬਰਫ਼ ਦੇ ਸ਼ਿਵਲਿੰਗ ਤਿਆਰ ਕਰਕੇ ਪੰਜ ਤਰ੍ਹਾਂ ਦੇ ਸ਼ਿਵਲਿੰਗ ਬਣਾਏ ਗਏ ਨੇ।
ਹੂੰ ਤੇ ਇਸ ਤਰ੍ਹਾਂ ਦਾ ਕਿਤੇ ਦੇਖਣ ਨੂੰ ਮਿਲਦਾ ਨਜ਼ਾਰਾ?
ਸਰ, ਇਸ ਦਾ ਨਜ਼ਾਰਾ ਇੱਕ ਅਮਰਨਾਥ ਆ ਤੇ ਇੱਕ ਦੂਸਰਾ ਸ਼ਿਵਾਲਾ ਸ਼ਿਵਪੁਰੀ ਆ ਤੇ ਇੱਕ ਵੀਰਭਾਨ ਸ਼ਿਵਾਲੇ ਹੋਏਗਾ, ਉਹ ਸ਼ਾਇਦ ਅਗਲੇ ਹਫਤੇ ਹੋਵੇ।
ਹੂੰ ਅੱਛਾ ਜੀ, ਪਰ ਤੁਹਾਡਾ ਇਹਦੇ ਵਿੱਚ ਅਟਰੈਕਸ਼ਨ ਹੈ ਸਾਰਾ?
ਅਟਰੈਕਸ਼ਨ ਆ ਸਰ, ਤਿੰਨ ਸਾਲ ਹੋ ਗਏ ਮੈਨੂੰ ਆਉਂਦੇ, ਬਾਬਾ ਜੀ ਦੇ ਚਰਨਾਂ 'ਚ ਲੱਗੇ, ਬੜੀ ਕਿਰਪਾ ਬਾਬਾ ਜੀ ਦੀ।
ਹੂੰ
ਜਿਹੜਾ ਇੱਥੇ ਆਉਂਦਾ ਕਿ ਝੋਲੀਆਂ ਭਰ ਕੇ ਲੈ ਕੇ ਜਾਂਦਾ ਜੀ।
ਆ ਕੇ ਦਰਸ਼ਨ ਵੇਲੇ।
ਬਹੁਤ ਜ਼ਿਆਦਾ ਆਨੰਦ ਮਾਣੀਦੇ ਮਹਾਰਾਜ ਸ਼ਿਵਪੁਰੀ ਦੇ ਵਿੱਚ। ਦਿਲੋਂ ਭਾਵਨਾ ਨਾਲ ਜਿਹੜਾ ਹੁੰਦਾ ਇੱਥੇ, ਭਾਵ ਦੇ ਨਾਲ ਉਹਨਾਂ ਨੂੰ ਸਭ ਕੁਝ ਮਿਲਦਾ ਵਾ ਇੱਥੇ ਬਾਬਾ ਜੀ ਦੇ ਘਰ ਦੇ ਵਿੱਚ।
ਹੂੰ
ਕਿਸੇ ਤਰ੍ਹਾਂ ਦੀ ਸ਼ੰਕਾ ਨਹੀਂ ਹੈਗੀ। ਮਹਾਰਾਜ ਦੇ ਦਰਸ਼ਨ ਖੁੱਲ੍ਹੇ ਹੁੰਦੇ ਆ। ਜਿਹੜੇ ਅਮਰਨਾਥ ਨਹੀਂ ਜਾ ਸਕਦੇ, ਉਹਨਾਂ ਦੇ ਸ਼ਿਵਪੁਰੀ ਸ਼ਮਸ਼ਾਨ ਦੇ ਰਾਜਾ ਹੈਗੇ ਨੇ ਸ਼ੰਕਰ ਭਗਵਾਨ ਜੀ, ਅਸਲੀ ਘਰ ਇਹਨਾਂ ਦਾ ਬਾਬਾ ਜੀ ਦਾ।
ਹੂੰ
ਅਤੇ ਇੱਥੇ ਇਹਨਾਂ ਦੇ ਬਰਫ਼ ਦਾ ਸ਼ਿੰਗਾਰ ਹੁੰਦਾ ਹਰ ਸਾਲ ਸਾਵਣ ਦੇ ਤੀਸਰੇ ਸੋਮਵਾਰ ਵਾਲੇ ਦਿਨ।
ਹੂੰ
ਅਤੇ ਇੱਥੇ ਫਿਰ ਬਾਬਾ ਜੀ ਜਿਹੜੇ ਅਮਰਨਾਥ ਨਹੀਂ ਜਾਂਦੇ, ਉਹ ਇੱਥੇ ਆ ਕੇ ਦਰਸ਼ਨ ਕਰਨ, ਉਹਨਾਂ ਦੇ ਬਹੁਤ ਵਧੀਆ ਦਰਸ਼ਨ ਹੋਣਗੇ। ਸੇਮ ਉਹੀ ਘਰ ਆ, ਉਹੀ ਅਮਰਨਾਥ ਬਾਬਾ ਜੀ ਦਾ ਘਰ।
ਬਰਫ਼ ਕਿਵੇਂ ਟਿਕਾਉਂਦੇ ਹੋ ਫਿਰ ਐਡੀ ਵੱਡੀ? ਕਿਉਂਕਿ ਬਰਫ਼ ਤੇ ਅੱਜ ਕੱਲ੍ਹ ਪਿਘ
ਇਹ ਫਿਰ ਇੱਧਰ ਮਸ਼ੀਨ ਸਾਡੇ ਕੋਲ ਹੈਗੀ ਆ ਨਾ, ਮਸ਼ੀਨਾਂ ਕਰਕੇ ਫਿਰ ਡਰੰਮ ਦੇ ਵਿੱਚ ਬਰਫ਼ ਪਾ ਕੇ ਫਿਰ one by one, step by step ਉਹਨਾਂ ਦੇ ਉੱਤੇ।
ਹੂੰ ਹੂੰ
ਬਾਕੀ ਬਾਬਾ ਜੀ ਦੀ ਕਿਰਪਾ ਨਾਲ ਹੁੰਦਾ ਜੋ ਵੀ ਹੁੰਦਾ।
ਬਾਕੀ ਸ਼ੰਕਰ ਭਗਵਾਨ ਦੀ ਕਿਰਪਾ।
ਕਿਰਪਾ ਉਹਨਾਂ ਦੀ ਮਹਾਰਾਜ, ਆਪਾਂ ਤਾਂ ਕੁਛ ਵੀ ਨਹੀਂ ਕਰ ਸਕਦੇ।
ਹੂੰ
ਆਪਾਂ ਬਸ ਹਿੰਮਤ ਕਰ ਸਕਦੇ ਹਾਂ, ਬਾਕੀ ਕਰਨ ਕਰਾਉਣ ਵਾਲੇ ਸਭ ਬੌਸ ਹੈਗੇ ਨੇ।
ਕਿੱਥੋਂ ਕਿੱਥੋਂ ਮੱਥਾ ਟੇਕਣ ਆਉਂਦੇ ਲੋਕ?
ਸਾਰੇ ਬਾਰਾਂ ਗੇਟ ਤੋਂ ਕਿ ਦੁਨੀਆ ਦੂਰੋਂ ਵੀ ਆ ਰਹੀ ਮਹਾਰਾਜ ਦਰਸ਼ਨ ਕਰਨ। ਜਿਨ੍ਹਾਂ ਨੇ ਸ਼ਰਧਾ ਭਾਵਨਾ, ਜਿਨ੍ਹਾਂ ਨੂੰ ਮਿਲਦਾ ਸਭ ਕੁਝ ਸ਼ਮਸ਼ਾਨ ਦੇ ਵਿੱਚ, ਉਹਨਾਂ ਨੂੰ ਸਭ ਕੁਝ ਮਿਲਦਾ, ਕਿਉਂਕਿ ਜਿਨ੍ਹਾਂ ਨੂੰ ਪਤਾ ਹੈ ਮਹਾਦੇਵ ਜੀ ਦਾ ਸੱਚਾਈ ਪਵਿੱਤਰ ਵੱਡਾ ਘਰ ਇਨਸਾਨ ਦਾ ਇਹੋ ਹੀ ਹੈਗਾ ਜੀ। ਜਿਹੜਾ ਸੱਚਾਈ ਘਰ ਹੈ ਇਨਸਾਨ ਦਾ ਵੱਡਾ ਇਹੋ ਹੀ ਹੈ। ਜਿਹੜਾ ਆਏਗਾ, ਲੋਕੀ ਜੀਵਨ ਆਪਣਾ ਬਤੀਤ ਕਰਕੇ ਉਸ ਤੋਂ ਬਾਅਦ ਆਉਂਦੇ ਆ, ਪਰ ਜਿੰਦੇ ਜੀ ਜਿਹੜਾ ਇੱਥੇ ਆਉਂਦਾ ਵਾ, ਉਹਨੂੰ ਸਿੱਧਾ ਮੋਕਸ਼ ਦੀ ਪ੍ਰਾਪਤੀ, ਜਿਹੜਾ ਭਾਵਨਾ ਆਉਂਦਾ ਇੱਥੇ। ਤੇ ਮਹਾਦੇਵ ਜੀ ਦੀ ਕਿਰਪਾ ਹੈਗੀ। ਬਾਕੀ ਸ਼ੰਕਰ ਭਗਵਾਨ ਕੀ ਜੈ।